ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜਿਸ ਤਰ੍ਹਾਂ ਕਿ ਕੇਂਦਰ ਸਰਕਾਰ ਆਪਣੇ ਕਰਮਚਾਰੀਆਂ ਤੇ ਪੈਨਸ਼ਨਰਸ ਨੂੰ ਡੀਏ 50% ਵਧਾ ਕੇ ਅਤੇ ਇਸ ਦੇ ਨਾਲ ਗ੍ਰੈਚੁਇਟੀ ਦੇ ਵਿੱਚ 25% ਦਾ ਵਾਧਾ ਦੇ ਕੇ ਖੁਸ਼ ਕਰ ਰਹੀ ਹੈ ਅਤੇ ਦੂਸਰੇ ਪਾਸੇ ਦੋਸਤੋ, ਪੰਜਾਬ ਦੇ ਵਿੱਚ ਮੁਲਾਜ਼ਮ ਜਥੇਬੰਦੀਆਂ ਦੁਆਰਾ ਆਪਣੀਆਂ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਕੀਤੀ ਗਈ ਹੈ ਅਤੇ ਜਿਹੜਾ 5 ਮਈ ਨੂੰ ਜਿਹੜਾ ਸਾਂਝੇ ਫਰੰਟ ਦੇ ਵੱਲੋਂ ਸ਼ਹੀਦ ਭਗਤ ਸਿੰਘ ਯਾਦ ਹਾਲ ਜਲੰਧਰ ਵਿੱਚ ਕਨਵੈਨਸ਼ਨ ਦੇ ਦੌਰਾਨ ਮੁਲਾਜ਼ਮਾਂ ਤੇ ਪੈਨਸ਼ਨਰਸ ਦੀਆਂ ਮੰਗਾਂ ਨੂੰ ਲੈ ਕੇ ਅਗਲੇ ਸੰਘਰਸ਼ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ। ਅਗਰ ਮੰਗਾਂ ਦੀ ਗੱਲ ਕਰ ਲਈਏ ਦੋਸਤੋ, 12% ਡੀਏ ਪੈਂਡਿੰਗ ਹੈ ਅਤੇ 5.5 ਸਾਲਾਂ ਦੀ ਤਨਖਾਹ ਕਮਿਸ਼ਨ ਦਾ ਏਰੀਅਰ ਪੈਂਡਿੰਗ ਹੈ। ਪੁਰਾਣੀ ਪੈਨਸ਼ਨ ਦੀ ਬਹਾਲੀ ਦਾ ਮੁੱਦਾ ਜਿਹੜਾ ਹੱਲ ਨਹੀਂ ਕੀਤਾ ਗਿਆ। ਨਵੇਂ ਭਰਤੀ ਮੁਲਾਜ਼ਮਾਂ ਤੇ ਕੇਂਦਰ ਦਾ ਪੇ ਕਮਿਸ਼ਨ ਲਾਗੂ ਹੈ। ਕੱਚੇ ਮੁਲਾਜ਼ਮ ਜੋ ਕਿ ਰੈਗੂਲਰ ਉਹਨਾਂ ਕੀਤੇ, ਉਹਨਾਂ ਤੇ ਵੀ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਗਈ ਹੈ ਔਰ ਉਹਨਾਂ ਨੂੰ ਪਹਿਲੇ 3 ਸਾਲ ਬੇਸਿਕ ਪੇ ਹੀ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜਿਹੜਾ ਠੇਕਾ ਅਤੇ ਆਊਟਸੋਰਸ ਮੁਲਾਜ਼ਮਾਂ ਬਾਰੇ ਗੱਲ ਕਰਦੇ ਹਾਂ, ਕਿਹਾ ਹੈ ਉਹਨਾਂ ਨੇ ਕਿ ਇਹ ਬਹੁਤ ਹੀ ਜ਼ਿਆਦਾ ਨਾਰਾਜ਼ ਨੇ ਤੇ ਔਰ ਇਹ ਵੀ ਕਹਿ ਰਹੇ ਨੇ ਕਿ ਸਰਕਾਰ ਨੇ ਸਾਡੇ ਲਈ ਕੁਝ ਨਹੀਂ ਕੀਤਾ। ਦੋਸਤੋ, ਇਸ ਦੇ ਨਾਲ ਹੀ 2.59 ਗੁਣਾ ਨਾਲ ਪੈਨਸ਼ਨ ਦੁਹਾਈ ਕਰਨ ਤੋਂ ਵੀ ਮੁਕਰੀ ਹੈ ਸਰਕਾਰ। ਇਹ ਸਰਕਾਰ ਮਾਨ ਭੱਤਾ ਇਨਵੈਸਟਮੈਂਟ ਮੁਲਾਜ਼ਮਾਂ ਦੇ ਭੱਤੇ ਤੋਂ 2 ਗੁਣਾ ਕਰਨ ਦੇ ਆਪਣੇ ਚੋਣ ਵਾਅਦੇ ਤੋਂ ਭੱਜ ਚੁੱਕੀ ਹੈ। ਇਹ ਸਰਕਾਰ ਵੱਖ-ਵੱਖ ਭੱਤਿਆਂ ਨੂੰ ਸੋਧਣ ਦੀ ਥਾਂ ਤੇ ਬੰਦ ਕਰ ਦਿੱਤਾ ਹੈ ਤੇ ਇਸ ਦੇ ਜਿਹੜੇ 200 ਰੁਪਏ ਪ੍ਰਤੀ ਮਹੀਨਾ ਥੋਪਿਆ ਜਾ ਰਿਹਾ ਹੈ। ਇਸ ਦੇ ਲਈ ਕਨਵੈਨਸ਼ਨ ਦੇ ਜਿਹੜੇ ਕਿ ਇਸ ਤੋਂ ਇਲਾਵਾ ਜਿਹੜਾ ਕਿ ਦੇਖਣਾ ਇਹ ਹੋਵੇਗਾ ਦੋਸਤੋ, ਪੈਨਸ਼ਨ ਮੁਲਾਜ਼ਮਾਂ ਤੇ ਪੈਨਸ਼ਨਰ ਦੁਆਰਾ 1 ਮਈ ਦੀ ਭੁੱਖ ਹੜਤਾਲ ਅਤੇ 5 ਮਈ ਦੀ ਕਨਵੈਨਸ਼ਨ ਦਾ ਸਰਕਾਰ ਤੇ ਕਿੰਨਾ ਕੁ ਅਸਰ ਹੋਵੇਗਾ। ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਮੰਗਾਂ ਦੇ ਲਈ ਹਾਂ ਪੱਕੀ ਹੁੰਗਾਰਾ ਭਰੇਗੀ ਜਾਂ ਫਿਰ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਮੰਗਾਂ ਚੋਣ ਜ਼ਾਬਤੇ ਦੀ ਬਲੀ ਹੀ ਚੜ੍ਹਨਗੀਆਂ। ਦੋਸਤੋ, ਜਿਹੜਾ ਉਹਨਾਂ ਨੇ ਕਨਵੈਨਸ਼ਨ ਦੇ ਵਿੱਚ ਇਹ ਫੈਸਲਾ ਕੀਤਾ ਕਰਦੀ ਹੋਈ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਖਿਲਾਫ ਜਿਹੜਾ ਕਿ ਫੈਸਲਾ ਕੀਤਾ ਹੈ, ਦਿੰਦੇ ਹੋਏ ਉਹਨਾਂ ਨੇ ਇਹ ਕਿਹਾ ਹੈ ਕਿ 15 ਮਈ ਤੋਂ 2024 ਤੋਂ 31 ਮਈ ਤੱਕ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਅੰਦਰ ਜਿਹੜਾ ਕਿ ਜਨ ਚੇਤਨਾ ਮੁਹਿੰਮ ਚਲਾਈ ਜਾਵੇਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਦੇ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖਿਓ। ਧੰਨਵਾਦ ਜੀ।